ਦੇਹ ਧਾਰੀਆਂ ਦੀ ਤਰ੍ਹਾਂ ਨਹੀਂ, ਤੇਰੇ ਕੰਨਾਂ 'ਚ ਨਾਮ ਦੇਤਾ ਗਾਂਹ ਨਾ ਦੱਸੀ। ਆ ਜਿਹੜੇ ਬਹੁਤੇ ਦੇਹ ਧਾਰੀਆਂ ਕੋਲ ਨਾਮ ਲੈਣ ਜਾਂਦੇ ਨਾ, ਉਹ ਆਂਦੇ ਨਾਮ ਦੱਸ ਅੱਗੇ, ਨਹੀਂ ਬਾਬਾ ਜੀ ਨੇ ਕਿਹਾ ਅੱਗੇ ਨਾ ਦੱਸਿਓ। ਕਿਉਂ ਜੀ? ਜਿਹੜੇ ਬਹੁਤੇ ਲੋਕ ਬਾਬਿਆਂ ਕੋਲ ਨਾਮ ਲੈਂਦੇ ਉਹ ਕੀ ਆਂਦੇ ਭਲਾ? ਬਾਬਾ ਜੀ ਨੇ ਨਾਮ ਦਿੱਤਾ, ਬੋਲੋ ਭਲਾ। ਅਸਲ 'ਚ ਗੱਲ ਇਹ ਆ ਵੀ ਦਿੱਤਾ ਨਾਮ ਸਾਰਿਆਂ ਨੂੰ ਇੱਕੋ ਹੀ ਹੁੰਦਾ ਵਾ, ਪਰ ਉਹ ਜਦੋਂ ਦੱਸਣਾ ਹੀ ਨਹੀਂ ਕਿਸੇ ਨੂੰ। ਹੁਣ ਮੰਨ ਲਓ ਆ ਸਾ ਸੌ ਬੰਦਾ ਇੱਕ ਬਾਬੇ ਕੋਲ ਚੱਲ ਜੇ ਤੇ ਸੌ ਬੰਦੇ ਨੂੰ ਇੱਕੋ ਨਾਮ ਬਾਬੇ ਦੇ ਦਿੱਤਾ, ਉਹ ਆਂਦੇ ਦੱਸੀ ਨਾ ਅੱਗੇ। ਅੱਛਾ, ਘਰ ਵਾਲੇ ਨੂੰ ਲੱਗਦਾ ਕਿ ਮੇਰਾ ਨਾਮ ਮੇਰੇ ਘਰ ਵਾਲੇ ਨਾਲੋਂ ਵੱਡਾ ਹੋਣਾ, ਤੇ ਘਰ ਵਾਲੇ ਨੂੰ ਲੱਗਦਾ ਕਿ ਮੇਰਾ ਮੈਨੂੰ ਬਾਬਾ ਜੀ ਨੇ ਨਾਮ ਦਿੱਤਾ ਉਹ ਸਪੈਸ਼ਲ ਹੋਣਾ ਵਾ, ਦੱਸਣਾ ਨਹੀਂ ਕਿਸੇ ਨੂੰ। ਪਰ ਸਾਡੇ ਗੁਰੂ ਨੇ ਆਖਿਆ ਕੋਠੇ ਚੜ੍ਹ ਕੇ ਰੌਲਾ ਪਾ ਜਿਹੜਾ ਤੈਨੂੰ ਰੱਬ ਦੇ ਨਾਮ ਬਾਰੇ ਪਤਾ ਲੱਗਾ। ਕੋਠ ਰਹਿ ਮੈਂ ਕੋਠਰੀ ਪਰਮ ਕੋਠੀ ਵਿਚਾਰ। ਸਰੀਰ ਇੱਕ ਕੋਠਾ ਹੈ, ਦਿਮਾਗ ਇੱਕ ਨਿੱਕੀ ਜਿਹੀ ਇਹਦੇ ਵਿੱਚ ਕੋਠੜੀ ਹੈ। ਸਰੀਰ ਕੋਠਾ ਵਾ, ਦਿਮਾਗ ਇਹਦੇ ਵਿੱਚ ਨਿੱਕੀ ਜਿਹੀ ਕੋਠੜੀ ਹੈ। ਕੋਠ ਰਹਿ ਮੈਂ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸਮਾਰ। ਕਬੀਰ ਨੂੰ ਇਹ ਵਸਤੂ ਦੇ ਦਿੱਤੀ ਕਿ ਇਹਨੂੰ ਸੰਭਾਲ ਕੇ ਰੱਖ ਲਾ। ਤੇ ਭਗਤ ਕਬੀਰ ਜੀ ਕਹਿੰਦੇ ਰੱਬ ਜੀ ਵਸਤੂ ਐਡੀ ਪਿਆਰੀ, ਫਿਰ ਇਹ ਹੁਣ ਮੈਂ ਆਪਣੇ ਕੋਲ ਤੇ ਨਹੀਂ ਰੱਖਾਂਗਾ। ਕਬੀਰ ਦੀ ਸੰਸਾਰ ਕੋ, ਪੜੋ, ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਭਗਤ ਕਬੀਰ ਜੀ ਲੈ ਗਏ ਤੁਰ ਕੇ, ਕਹਿੰਦੇ ਮੈਂ ਤੇ ਵੰਡਾਂਗਾ ਭਾਈ ਸੰਸਾਰ ਨੂੰ ਤੇ ਲਵੇਗਾ ਉਹ ਹੀ। ਜਿਵੇਂ ਟੀਚਰਾਂ ਦਾ ਮੈਂ ਤੇ ਸਭ ਨੂੰ ਪੜ੍ਹਾਵਾਂਗਾ, ਪਰ ਜਿਹੜਾ ਪੜ੍ਹਨਾ ਚਾਹੇਗਾ ਉਹ ਪੜ੍ਹ ਜਾਏਗਾ, ਜਿਹੜਾ ਨਹੀਂ ਪੜ੍ਹੇਗਾ ਉਹ ਰਹਿ ਜਾਏਗਾ। ਆਹ ਫਰਕ ਹੈ ਜੀ ਦੁਨੀਆ ਦੇ ਡੇਰੇਦਾਰਾਂ ਨਾਲੋਂ ਸਾਡੇ ਗੁਰੂ ਦਾ। ਸਾਡੇ ਗੁਰੂ ਨੇ ਆਖਿਆ ਨਾਮ ਕੰਨਾਂ 'ਚ ਨਹੀਂ ਦੇਣਾ, ਖਾਵੇਂ ਖਰਚੈ ਰਲ ਮਿਲ ਪਾਈ, ਤੋਟ ਨਾ ਆਵੈ ਵੱਧ ਦੋ ਜਾਈ। ਜੇ ਪਤੀ ਪਤਨੀ ਦੋਵਾਂ ਨੇ ਇੱਕੇ ਗੁਰੂ ਦਾ ਨਾਮ ਲਿਆ ਹੋਵੇ, ਖੰਡੇ ਦੀ ਪੌਲ ਛਕੀ ਹੋਵੇ, ਬਾਣੀ ਪੜ੍ਹੀ ਹੋਵੇ, ਖੰਡੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਹੋ ਕੇ, ਤੇ ਪਤੀ ਸਵੇਰੇ ਕਵੇਗਾ ਭਾਗਾਂ ਵਾਲੀਏ ਉੱਠ, ਤੂੰ ਚਾਹ ਪਾਣੀ ਤਿਆਰ ਕਰ, ਮੈਂ ਤੈਨੂੰ ਬੋਲ ਬੋਲ ਕੇ ਉੱਚੀ ਉੱਚੀ ਨਿਤਨੇਮ ਸੁਣਾਉਣਾ, ਨਾਲੇ ਆਪਣਾ ਨਿਤਨੇਮ ਪੂਰਾ ਹੋ ਜਾਊ, ਨਾਲੇ ਘਰ ਦਾ ਕੰਮ ਪੂਰਾ ਹੋ ਜਾਊ। ਉਦੋਂ ਤੱਕ ਨਾਲੇ ਬਾਣੀ ਪੜ੍ਹਾਂਗੇ, ਨਾਲੇ ਘਰ ਦੇ ਕੰਮ, ਮੁੜ ਕੇ ਤੂੰ ਵੀ ਆਪਣੇ ਕੰਮ ਕਰੀ, ਮੈਂ ਵੀ ਆਪਣੇ ਕੰਮ ਕਾਰ ਤੇ ਚਲਾ ਜਾਵਾਂਗਾ। ਤੇ ਜੇ ਦੋਵਾਂ ਦਾ ਬਾਬਾ ਹੀ ਵੱਖਰਾ ਹੋਇਆ, ਉਹਨੇ ਕਿਹਾ ਮੈਂ ਤੇ ਆਹ ਪਾਠ ਕਰਨਾ, ਉਹਨੇ ਕਿਹਾ ਮੈਂ ਤੇ ਪਹਿਲਾਂ ਜੋਤ ਜਗਾਉਣੀ ਹੈ, ਫਿਰ ਬਾਬਾ ਜੀ ਦੀ ਫੋਟੋ ਰੱਖਣੀ ਹੈ, ਮੈਂ ਤੇ ਆਹ ਸ਼ਬਦ ਪੜ੍ਹਨਾ। ਘਰ ਦੇ ਵਿੱਚ ਹੀ ਟਕਰਾ ਗਿਆ ਨਾ ਸਾਰਾ ਕੁਝ, ਵਿਚਾਰਧਾਰਕ ਟਕਰਾ। ਸਾਰਿਆਂ ਘਰਾਂ 'ਚ ਨਸ਼ਾ ਨਹੀਂ ਹੈਗਾ ਭੈਣੋ। ਉਹ ਗੁਰੂ ਕੇ ਪਿਆਰੇ ਸਿੱਖੋ, ਹਰ ਘਰ 'ਚ ਲੜਾਈ ਨਸ਼ਾ ਨਹੀਂ, ਬਹੁਤਿਆਂ ਘਰਾਂ ਵਿੱਚ ਧਾਰਮਿਕ ਵਿਚਾਰਧਾਰਾ ਕਰਕੇ ਵੀ ਕਲੇਸ਼ ਪਏ ਹੋਏ ਨੇ। ਜੇ ਗੁਰੂ ਇੱਕ ਹੋਵੇ, ਇੱਕ ਵਿਚਾਰਧਾਰਾ ਹੋਵੇ, ਇੱਕ ਨਿਤਨੇਮ ਹੋਵੇ, ਇੱਕ ਬਾਣੀ ਹੋਵੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇਕੱਠੇ ਬਹਿ ਕੇ ਪਰਿਵਾਰ ਦੇ ਜੀ ਨਿਤਨੇਮ ਕਰਨ ਤੇ ਪਰਿਵਾਰ ਦਾ ਜੀ ਕਵੇ ਭਾਗਾਂ ਵਾਲੀਏ ਮੈਂ ਉੱਚੀ ਉੱਚੀ ਬੋਲ ਕੇ ਤੈਨੂੰ ਸੁਣਨਾ, ਸੁਣ ਵੱਡਾ ਆਖਿਆ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ। ਤੂੰ ਨਾਲ ਨਾਲ ਦੋ ਦੋ ਪ੍ਰਸ਼ਾਦੇ ਤਿਆਰ ਕਰ ਲਾ, ਉਧਰੋਂ ਨਿਤਨੇਮ ਪੂਰਾ ਹੋ ਜੂ, ਬਾਅਦ ਚ ਆਪਾਂ ਪ੍ਰਸ਼ਾਦਾ ਛਕ ਲਵਾਂਗੇ। ਘਰ ਸਾਸੰਗ ਹੋ ਗਿਆ ਨਾ, ਘਰ ਮਾਹੌਲ ਵਧੀਆ ਬਣ ਗਿਆ ਨਾ। ਗੁਰੂ ਸਾਨੂੰ ਵਿਚਾਰਧਾਰਕ ਤੌਰ ਤੇ ਕਰਦਾ। ਇਸ ਕਰਕੇ ਆਓ ਇਸ ਗੱਲ ਨੂੰ ਸਮਝੋ। ਸ਼ਬਦ ਕਿੱਡਾ ਪਿਆਰਾ ਵਰਤਿਆ ਇੱਥੇ, ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ। ਸਾਰੇ ਬੋਲੋ ਸਤਿਗੁਰ ਮਿਲਿਆ। ਅੱਛਾ, ਸਤਿਗੁਰੂ ਆਪ ਮੁਕਤ ਹੈ ਤਾਂ ਹੀ ਮੁਕਤ ਕਰਦਾ ਨਾ ਸਾਨੂੰ। ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆ ਮੁਕਤ ਮੋਹਿ ਤਾਰੈ। ਗੁਰੂ ਜੀ ਪਹਿਲਾਂ ਆਪ ਮੁਕਤ ਨੇ, ਮੁਕਤ ਨੇ। ਚਮਕੌਰ ਦੀ ਗੜ੍ਹੀ 'ਚ ਮੋਹ ਨੂੰ ਸਾੜ ਕੇ ਪਿਆਰ ਸੀ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ ਵਰਗੇ ਪਿਆਰੇ ਸਿੱਖਾਂ ਨੂੰ ਨਾਲ ਲੈ ਕੇ ਤੁਰਿਆ ਤੇ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ। ਮੋਹ ਨੂੰ ਸਾੜਿਆ ਮਹਾਰਾਜ ਨੇ, ਆਪ ਮੁਕਤ ਹੈ। ਇੱਥੇ ਬੰਦਾ ਆਪਣੇ ਬੱਚੇ ਪਾਲਣ ਲਈ ਲੋਕਾਂ ਨਾਲ ਠੱਗੀਆਂ ਮਾਰਦਾ, ਸਕੇ ਭਰਾਵਾਂ ਦੇ ਗਲ ਵੱਢ ਦਿੰਦਾ ਆਪਣੇ ਬੱਚੇ ਪਾਲਣ ਲਈ, ਤੇ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਨਹੀਂ ਸੀ ਮਹਾਰਾਜ ਨੇ ਉਹਨਾਂ ਨੂੰ ਬਚਾਉਣ ਲਈ ਆਪਣੇ ਜਿਗਰ ਦੇ ਟੋਟੇ ਵੀ ਵਾਰ ਦਿੱਤੇ। ਕਿਸੇ ਨੇ ਮੋਹ ਨੂੰ ਸੜਦਿਆਂ ਵੇਖਣਾ ਤੇ ਸੁਰਤ ਚਮਕੌਰ ਸਾਹਿਬ ਦੀ ਗੜ੍ਹੀ 'ਚ ਲੈ ਕੇ ਜਾਓ, ਦੁਨੀਆ ਦੇ ਤਖਤੇ ਤੇ ਤੁਹਾਨੂੰ ਇਸ ਹਾਣ ਦਾ ਇਤਿਹਾਸ ਨਹੀਂ ਮਿਲੇਗਾ, ਕਿਤੇ ਨਹੀਂ ਮਿਲੇਗਾ। ਨਹੀਂ ਤੇ ਲੋਕ ਬੜੇ ਬੜੇ ਪੁੱਤਰ ਇੱਕ ਚੀਜ਼ ਐਸੀ ਹੈ, ਪਸ਼ੂ ਪੰਛੀ ਵੀ ਆਪਣੇ ਬੱਚਿਆਂ ਵੱਲ ਵੇਖ ਕੇ ਚੀਕਾਂ ਮਾਰ ਉੱਠਦੇ ਨੇ। ਕਿਸ ਮਿੱਟੀ ਦੇ ਬਣੇ ਸਨ ਦਾਤਾ, ਕਦੀ ਸੋਚ ਕੇ ਵੇਖਿਓ। ਬਾਪ ਪੁੱਤਰ ਦੀ ਤੇ ਕਿਤੇ ਰਜਾਈ ਚੋਂ ਬਾਂਹ ਰਾਤ ਬਾਹਰ ਰਹਿ ਜੇ ਨਾ, ਮਾਂ ਸਵੇਰੇ ਉੱਠ ਕੇ ਕੋਸਦੀ ਹੈ, ਮੇਰੀ ਅੱਖ ਕਿਉਂ ਲੱਗ ਗਈ, ਮੇਰੇ ਪੁੱਤਰ ਦੀ ਰਾਤ ਬਾਂਹ ਠਰ ਗਈ। ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਆਪਣੇ ਪੋਤਰਿਆਂ ਨੂੰ ਤਿੰਨ ਰਾਤਾਂ ਲੈ ਕੇ ਬੈਠੀ ਸੀ। ਕੋਈ ਦੇਣਾ ਦੇ ਸਕਦਾ ਹੈ ਮਾਤਾ ਗੁਜਰ ਕੌਰ ਜੀ ਦਾ?
ਤਿੰਨ ਰਾਤਾਂ ਠੰਡੇ ਬੁਰਜ ਵਿੱਚ, ਤਸੀਹੇ ਵੱਖਰੇ ਦਿੱਤੇ ਗਏ, ਸ਼ਹੀਦ ਵੱਖਰੇ ਹੋ ਗਏ। ਚੇਤਾ ਰੱਖਿਓ, ਇਤਿਹਾਸ ਗਵਾਹ ਹੈ, ਸਤਿਗੁਰ ਮਿਲਿਆ ਸਦਾ ਮੁਕਤ ਹੈ। ਸਤਿਗੁਰੂ ਕੌਣ ਹੈ? ਜਿਹੜਾ ਆਪ ਮੁਕਤ ਹੈ ਵਿਕਾਰਾਂ ਤੋਂ, ਬੰਧਨਾਂ ਤੋਂ। ਤਾਂ ਹੀ ਤੇ ਆਖਿਆ ਸੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ। ਮਾਨਸਿਕ ਰੋਗਾਂ ਨਾਲ ਸੰਸਾਰ ਪੀੜਤ ਹੈ, ਗੁਰੂ ਨਹੀਂ ਪੀੜਤ। ਗੁਰੂ ਨੂੰ ਇੱਕ ਵੀ ਰੋਗ ਨਹੀਂ ਹੈ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ। ਜੇ ਗੁਰੂ ਚ ਹੁੰਦਾ, ਗੁਰੂ ਇੱਕ ਕਦਮ ਨਾ ਤੁਰਦਾ ਅੱਗੇ। ਗੁਰੂ ਨੇ ਪਰਵਾਹ ਨਹੀਂ ਕੀਤੀ ਇਹਨਾਂ ਗੱਲਾਂ ਦੀ। ਇਸ ਕਰਕੇ ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਗੁਰੂ ਨੇ ਆਪ ਤੇ ਆਪਣੇ ਅੰਦਰੋਂ ਮੋਹ ਖਤਮ ਕੀਤਾ ਹੀ ਕੀਤਾ। ਜਿਹੜਾ ਗੁਰੂ ਕੋਲੋਂ ਗੁਰੂ ਦਾ ਪੁੱਤਰ ਬਣ ਕੇ ਆਇਆ, ਗੁਰੂ ਨੇ ਆਖਿਆ, ਆ ਜਾ ਮੇਰੇ ਬੱਚਿਆ, ਜੇ ਮੇਰੇ 'ਚ ਮੋਹ ਨਹੀਂ ਤੇ ਮੈਂ ਰਹਿਣ ਤੇਰੇ 'ਚ ਵੀ ਨਹੀਂ ਦੇਣਾ, ਤੇਰੇ 'ਚ ਵੀ ਪਿਆਰ ਪੈਦਾ ਕਰਾਂਗਾ। ਕਦੇ ਬੰਦਾ ਸਿੰਘ ਬਹਾਦਰ ਦੇ ਕੋਲੋਂ ਹਿਰਨ ਮਰਦੀ ਹੈ ਤੇ ਵੈਰਾਗੀ ਬਣਦਾ। ਗੁਰੂ ਦਾ ਥਾਪੜਾ ਲੈਣ ਦੀ ਦੇਰ ਸੀ, ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ। ਅੱਜ ਮੋਹ ਨਹੀਂ, ਅੱਜ ਉਹਦੇ ਅੰਦਰ ਪਿਆਰ ਹੈ। ਮਨੁੱਖਤਾ ਦੇ ਭਲੇ ਲਈ ਯੋਧਾ ਸ਼ਹਾਦਤ ਦਾ ਜਾਮ ਪੀ ਗਿਆ। ਕੋਈ ਦੇਣ ਦੇ ਸਕਦਾ? ਭੈਣੋ, ਆਪਣਾ ਇਤਿਹਾਸ ਪੜ੍ਹੋ। ਮਾਂ ਦਾ ਹਿਰਦਾ ਵਲੂੰਧਰਿਆ ਜਾਂਦਾ ਜਦੋਂ ਬੱਚਾ ਬੱਚੇ ਨੂੰ ਝਰੀਟ ਆਉਂਦੀ ਹੈ ਕਿਤੇ, ਪਰ ਬੱਚਿਆਂ ਦੇ ਵੀ ਨਿੱਕੇ ਨਿੱਕੇ ਟੁਕੜੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ ਗਏ। ਨਿੱਕੇ ਨਿੱਕੇ ਮਾਸੂਮ ਬੱਚੇ, ਤਾਂ ਨੂੰ ਨੇਜਾ ਸੁੱਟ ਕੇ ਥੱਲੇ ਨੇਜੇ 'ਚ ਬੱਚਾ ਪਰੋਇਆ ਗਿਆ, ਵਿੱਚੋਂ ਕੱਢ ਕੇ ਲੱਕੜ ਦੀ ਮੁੱਢੀ ਤੇ ਰੱਖ ਕੇ ਪੈਰਾਂ ਵਾਲੇ ਬੰਨੇ ਟੁਕਿਆ ਗਿਆ, ਵਿੱਚੋਂ ਦੀ ਰੱਸੀਆਂ ਲਗਾ ਕੇ ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤੇ ਗਏ, ਜਿਹਨੇ ਵਿੱਚੋਂ ਮੋਹ ਚੁਕਾਇਆ। ਅੱਜ ਮੋਹ ਨੇ ਮਾਰ ਛੱਡੀ ਜੀ ਦੁਨੀਆ। ਮੋਹ ਔਗਣ ਹੈ, ਪਿਆਰ ਗੁਣ ਹੈ। ਮੋਹ ਚਿੱਕੜ ਹੈ, ਪੰਕਜ ਮੋਹ ਪੱਗ ਨਹੀਂ ਚਾਲੇ, ਹਮ ਦੇਖਾ ਤਾਂ ਡੂਬੀ ਹਲੇ। ਤੇ ਚਿੱਕੜ ਵਿੱਚ ਸੱਚ ਦੱਸਿਓ ਤੁਰਨਾ ਔਖਾ ਹੁੰਦਾ ਨਾ, ਡਰ ਹੁੰਦਾ ਕਿਤੇ ਪੈਰ ਤਿਲਕ ਨਾ ਜਾਏ। ਅੱਜ ਦੁਨੀਆ ਤਿਲਕ ਕਿਉਂ ਰਹੀ ਹੈ ਜੀ? ਤਿਲਕ ਰਹੀ ਹੈ ਦੁਨੀਆ, ਮੋਹ ਦੇ ਚਿੱਕੜ ਵਿੱਚ ਤਿਲਕ ਰਹੀ ਹੈ। ਭਰਾ ਭਰਾ ਦਾ ਨਹੀਂ ਬਣ ਰਿਹਾ, ਮਾਂ ਪੁੱਤ, ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ, ਰੋਜ਼ ਹੀ ਪੰਕਜ ਮੋਹ ਪੱਗ ਨਹੀਂ ਚਾਲੇ। ਮਹਾਰਾਜ ਕਹਿੰਦੇ ਹਮ ਦੇਖਾ ਤਹਿ ਡੂਬੀ ਹਲੇ। ਮੋਹ ਨੂੰ ਸਾੜ ਕੇ ਤੇ ਅੰਦਰ ਪਿਆਰ ਪੈਦਾ ਕਰੀਏ। ਜਾਲ ਮੋਹ ਕਸ ਮਸ ਕਰ, ਮੋਹ ਨੂੰ ਸਾੜ ਕੇ ਤੇ ਸਿਆਹੀ ਬਣਾਈਏ। ਜਾਲ ਮੋਹ ਕਸ ਮਸ ਕਰ, ਮਤ ਕਾਗਦ, ਮਤ ਨੂੰ ਪੇਪਰ ਬਣਾ, ਮਤ ਕਾਗਦ ਕਰ ਸਾਰ, ਭਾਉ ਕਲਮ, ਪਿਆਰ ਨੂੰ ਕਲਮ ਬਣਾ ਲਾ, ਕਰ ਚਿੱਤ ਲਖਾਰੀ, ਚਿੱਤ ਨੂੰ ਲਖਾਰੀ ਬਣਾ ਲਾ। ਤੇ ਫਿਰ ਕੀ ਕਰ, ਗੁਰ ਪੁੱਛ, ਗੁਰੂ ਨੂੰ ਪੁੱਛ ਕੇ ਲਿਖੀ, ਐਵੇਂ ਪਖੰਡੀਆਂ ਮਗਰ ਨਾ ਲੱਗੀ। ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਉਹ ਲੇਖਾ ਲਿਖੀ ਕਿ ਜਿਸ ਲੇਖੇ ਨੂੰ ਲਿਖਣ ਤੋਂ ਬਾਅਦ ਤੈਨੂੰ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ।
ਕਰਮ, ਆਦਤਾਂ, ਸੁਭਾਅ ਚੰਗਾ ਬਣਾਈ। ਇਸ ਕਰਕੇ ਸਤਿਗੁਰ ਮਿਲੇ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਗੁਰੂ ਕੋਲੋਂ ਕੀ ਮਿਲਦਾ ਜੀ? ਅਸੀਂ ਤੇ ਆਟਾ ਦਾਲ ਮੰਗ ਕੇ ਮੁੜ ਜਾਂਦੇ। ਮਹਾਰਾਜ ਕੋਠੀ ਦੇ ਦਿਓ, ਮਹਾਰਾਜ ਕਾਰ ਦੇ ਦਿਓ, ਮਹਾਰਾਜ ਪੁੱਤ ਦਾ ਵੀਜ਼ਾ ਲੱਗ ਜਾਏ, ਮਹਾਰਾਜ ਦੁਕਾਨ ਬਣ ਜਾਏ, ਮਹਾਰਾਜ ਜੀ ਘਰ। ਓਏ ਚੀਜ਼ਾਂ ਪੁੱਤਰਾਂ ਧੀਆਂ ਨੇ ਕਮਾਈਆਂ ਕਰਕੇ ਬਣਾ ਲੈਣੀਆਂ। ਗੁਰੂ ਕੋਲੋਂ ਮੰਗੋ, ਦਾਤਾ ਮੋਹ ਸਾੜ ਦਿਓ, ਅੰਦਰ ਪਿਆਰ ਪੈਦਾ ਕਰ ਦਿਓ। ਬੱਚੇ ਨੇਕ ਹੋ ਗਏ ਤੇ ਘਰ ਕਈ ਬਣਾ ਲੈਣੇ ਸਾਡੇ ਬੱਚਿਆਂ ਨੇ। ਵਸਤੂ ਵੱਡੀ ਮੰਗੋ, ਪਦਾਰਥ ਵੱਡਾ ਮੰਗੋ। ਕੋਈ ਬੰਦਾ ਕਿਸੇ ਵੱਡੇ ਅਫਸਰ ਕੋਲ ਜਾ ਕੇ ਨਿੱਕੀ ਜਿਹੀ ਮੰਗ ਮੰਗੇ ਤੇ ਅਫਸਰ ਆਂਦਾ, ਯਾਰ ਮੇਰੀ ਤੋਹੀਨ ਕਰ ਰਿਹਾ ਤੂੰ, ਤੂੰ ਮੇਰੇ ਅਹੁਦੇ ਦੇ ਹਿਸਾਬ ਨਾਲ ਮੇਰੇ ਕੋਲੋਂ ਵਸਤੂ ਮੰਗ। ਬੋਲੋ ਗੁਰੂ ਕੇ ਪਿਆਰਿਓ। ਕਿਸੇ ਅਫਸਰ ਦੇ ਕੋਲ ਜਾ ਕੇ, ਕਿਸੇ ਮਿਨਿਸਟਰ ਦੇ ਸਾਹਮਣੇ ਜਾ ਕੇ ਬੰਦਾ ਕਹੇ ਜੀ ਸਾਡੀ ਗਲੀ ਕੱਚੀ, ਉਹ ਕਹਿੰਦਾ ਯਾਰ ਆਪਣੇ ਲੋਕਲ ਕਿਸੇ ਬੰਦੇ ਨੂੰ ਕਹਿ ਦੇ, ਏਡੇ ਵੱਡੇ ਕੰਮ, ਐਡਾ ਵੱਡਾ ਅਫਸਰ ਤੇ ਕੰਮ ਕਿਹੜਾ ਕਹਿਣ ਡਿਆ ਤੂੰ ਮੈਨੂੰ। ਏਡੀ ਕਾਇਨਾਤ ਨੂੰ ਚਲਾਉਣ ਵਾਲਾ ਪਰਮੇਸ਼ਰ, ਸ੍ਰਿਸ਼ਟੀ ਨੂੰ ਪਾਲਣ ਵਾਲਾ ਪਰਮੇਸ਼ਰ, ਜਿਹਦੇ ਭੈ 'ਚ ਸੂਰਜ ਤੇ ਚੰਦਰਮਾ ਚੱਲਦੇ ਹੋਣ। ਮੈਂ ਪਤਾ ਗਿਆ ਨਾ, ਸਾਰਾ ਕੰਮ ਛੱਡ ਕੇ ਮੇਰਾ ਗੋਡਾ ਠੀਕ ਕਰੋ ਰੱਬ ਜੀ, ਪਹਿਲਾਂ ਮੇਰਾ ਮੋਢਾ ਠੀਕ ਕਰੋ। ਉਹ ਕਹਿੰਦਾ ਐਕਸਰਸਾਈਜ਼ ਕਰੇ ਤੇ ਐਵੇਂ ਠੀਕ ਹੋ ਜਾਣਾ, ਮੈਨੂੰ ਹੋਰ ਕੋਈ ਕੰਮ ਦੱਸ, ਮੇਰੇ ਅਹੁਦੇ ਦੇ ਹਿਸਾਬ ਨਾਲ ਕੰਮ ਦੱਸ। ਤੂੰ ਮੇਰੇ ਕੋਲ ਨਿੱਕੀਆਂ ਨਿੱਕੀਆਂ ਮੰਗਾਂ ਨਾ ਮੰਗ। ਅਸੀਂ ਤੇ ਅੱਜ ਉਲਟਾ ਕੰਮ ਹੋ ਗਿਆ, ਤੂੰ ਸੁਲਤਾਨ ਕਹਾਂ ਹੋ ਮੀਆਂ ਤੇਰੀ ਕਵਨ ਵਡਾਈ। ਉਹ ਪਾਤਸ਼ਾਹ ਦਾ ਪਾਤਸ਼ਾਹ ਵਾ, ਅਸੀਂ ਨਿੱਕੀਆਂ ਨਿੱਕੀਆਂ ਗਰਜਾਂ ਲੈ ਕੇ ਤੁਰੇ ਫਿਰਦੇ ਹਾਂ। ਮੰਗ ਰੱਖੋ ਵੱਡੀ, ਦਾਤਾ ਮੈਨੂੰ ਦੁਨਿਆਵੀ ਵਸਤੂ ਨਹੀਂ ਚਾਹੀਦੀ, ਮੇਰੇ ਅੰਦਰੋਂ ਮੋਹ ਮੁਕਾ ਦਿਓ, ਮੇਰੇ ਅੰਦਰੋਂ ਔਗਣ ਮੁਕਾ ਦਿਓ। ਇਹ ਦੁਨੀਆ ਦੇ ਪਤਾ ਜਿੱਦਣ ਤੁਹਾਡੀ ਅਰਦਾਸ ਵੱਡੀ ਹੋਈ ਨਾ, ਤੁਹਾਡੇ ਕੋਲ ਪਦਾਰਥ ਸਾਂਭੇ ਵੀ ਨਹੀਂ ਜਾਣੇ। ਸੱਚੀ ਗੱਲ ਜੀ।